ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਸਵਾਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਲਈ ਸੁਰਖੀਆਂ ਦੇ ਵਿੱਚ ਬਣੇ ਰਹਿਣਾ ਕਿੰਨਾ ਕੁ ਜ਼ਰੂਰੀ ਹੈ? ਕੀ ਸੁਰਖੀਆਂ ਦੇ ਵਿੱਚ ਰਹਿਣ ਲਈ ਸਿੱਧੂ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ? ਪਿਛਲੇ ਇੱਕ ਹਫ਼ਤੇ ਤੋਂ ਸਿੱਧੂ ਦੁਬਾਰਾ ਇੱਕ ਅਰਸੇ ਤੋਂ ਬਾਅਦ ਹਰ ਚੈਨਲ ਤੇ, ਹਰ ਅਖਬਾਰ ਦੇ ਵਿੱਚ ਛਾਏ ਹਨ ਹੋਏ ਹਨ ਤੇ ਇਹ ਸਵਾਲ ਵੀ ਲੋਕਾਂ ਦੇ ਜ਼ਿਹਨ ਦੇ ਵਿੱਚ ਲਗਾਤਾਰ ਹਨ ਕਿ ਘਰੇਲੂ ਨਿੱਜੀ ਪਲ, ਨਿੱਜੀ ਦੁਖਾਂਤ, ਪਰਿਵਾਰਕ ਸੰਕਟ ਕੀ ਇਸ ਤਰ੍ਹਾਂ ਵਰਤੇ ਜਾਣੇ ਚਾਹੀਦੇ ਹਨ ਸੁਰਖੀਆਂ ਦੇ ਵਿੱਚ ਵਾਪਸ ਆਉਣ ਲਈ? ਪਿਛਲੇ ਕੁਝ ਸਮੇਂ ਤੋਂ ਨਵਜੋਤ ਸਿੰਘ ਸਿੱਧੂ ਕੋਈ ਬਹੁਤੇ ਸੁਖਾਵੇਂ ਹਾਲਾਤਾਂ ਦੇ ਵਿੱਚੋਂ ਨਹੀਂ ਗੁਜ਼ਰ ਰਹੇ, ਇਹ ਸਭ ਨੂੰ ਪਤਾ ਹੈ। ਭਾਵੇਂ ਉਹਨਾਂ ਦੀ ਨਿੱਜੀ ਜ਼ਿੰਦਗੀ ਹੋਵੇ ਜਾਂ ਫਿਰ ਸਿਆਸੀ ਜ਼ਿੰਦਗੀ, ਦੋਵੇਂ ਹੀ ਮੁਕਾਮਾਂ ਦੇ ਉੱਤੇ ਉਹਨਾਂ ਦੇ ਉੱਪਰ ਕਾਫੀ ਜਿਹੜੇ ਨੇ ਗੰਭੀਰ ਹਾਲਾਤ ਬਣੇ ਹੋਏ ਨੇ, ਕਾਫੀ ਸੰਕਟ ਦੇਖਣ ਨੂੰ ਮਿਲ ਰਿਹਾ ਹੈ। ਮੁੱਖ ਮੰਤਰੀ ਉਮੀਦਵਾਰੀ ਦੀ ਰੇਸ ਵਿੱਚ ਹਾਰਨ ਤੋਂ ਬਾਅਦ ਉਹ ਆਪਣੀ ਅਸੈਂਬਲੀ ਦੀ ਸੀਟ ਤੋਂ ਵੀ ਚੋਣ ਹਾਰ ਗਏ ਸਨ। ਉਸ ਤੋਂ ਬਾਅਦ ਬਾਗੀ ਅੰਦਾਜ਼ ਦਿਖਾਇਆ ਤਾਂ ਇਕੱਲੇ ਪੈ ਗਏ, ਪਾਰਟੀ ਦੇ ਵਿੱਚ ਅਲੱਗ ਥਲੱਗ ਪੈ ਗਏ। ਹਾਰੇ ਹੋਏ ਜਾਂ ਫਿਰ ਕਾਂਗਰਸ ਤੋਂ ਕੱਢੇ ਹੋਏ ਲੀਡਰ ਹੀ ਉਹਨਾਂ ਦੇ ਨੇੜੇ ਜਾਂ ਕਹਿ ਲਓ ਉਹਨਾਂ ਦੇ ਆਲੇ ਦੁਆਲੇ ਦੇਖੇ ਗਏ, ਪਰ ਉਹਨਾਂ ਲੀਡਰਾਂ ਦੇ ਵਾਸਤੇ ਵੀ ਨਵਜੋਤ ਸਿੰਘ ਸਿੱਧੂ ਕੋਈ ਸਟੈਂਡ ਨਹੀਂ ਲੈ ਸਕੇ। ਜਦੋਂ ਉਹਨਾਂ ਦੇ ਉੱਤੇ ਡਿਸਪਲਿਨਰੀ ਐਕਸ਼ਨ ਹੋਏ, ਉਹਨਾਂ ਦੇ ਉੱਤੇ ਕਾਰਵਾਈਆਂ ਹੋਈਆਂ, ਅਨੁਸ਼ਾਸਨੀ ਕਾਰਵਾਈਆਂ ਹੋਈਆਂ, ਇੱਕ ਇੱਕ ਕਰਕੇ ਉਹਨਾਂ ਨੂੰ ਕੱਢਿਆ ਗਿਆ, ਤਾਂ ਵੀ ਨਵਜੋਤ ਸਿੰਘ ਸਿੱਧੂ ਕੋਈ ਸਟੈਂਡ ਨਹੀਂ ਲੈ ਸਕੇ, ਉਹਨਾਂ ਦੇ ਵਾਸਤੇ ਕੋਈ ਆਵਾਜ਼ ਬੁਲੰਦ ਨਹੀਂ ਕਰ ਸਕੇ, ਸਗੋਂ ਚੁੱਪਚਾਪ ਰਹਿਣ ਦੇ ਵਿੱਚ ਹੀ ਉਹਨਾਂ ਨੇ ਬਿਹਤਰੀ ਸਮਝੀ। ਇੱਕ ਸਾਲ ਦੇ ਲਈ ਉਹਨਾਂ ਨੂੰ ਜੇਲ੍ਹ ਜਾਣਾ ਪਿਆ, ਸੁਪਰੀਮ ਕੋਰਟ ਤੋਂ ਫੈਸਲਾ ਵਾਪਸ ਹੋਇਆ ਤੇ ਉਸੇ ਹੀ ਦੌਰਾਨ ਉਹਨਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਨੂੰ ਕੈਂਸਰ ਦੀ ਬਿਮਾਰੀ ਨੇ ਘੇਰ ਲਿਆ। ਆਪਾਂ ਸਾਰੇ ਜਾਣਦੇ ਹਾਂ ਕਿ ਬੜੀ ਹੀ ਨਾਮੁਰਾਦ ਬਿਮਾਰੀ ਹੈ ਕੈਂਸਰ ਤੇ ਮੈਡਮ ਸਿੱਧੂ ਦਾ ਕੈਂਸਰ ਪਹੁੰਚਿਆ ਵੀ ਸਟੇਜ ਚਾਰ ਤੇ ਹੋਇਆ ਸੀ, ਜਿਹਨੂੰ ਕਿ ਆਖਰੀ ਸਟੇਜ ਕਿਹਾ ਜਾਂਦਾ ਹੈ। ਇਸ ਤੋਂ ਬਚਣ ਦੇ ਜਾਂ ਕਹਿ ਲਓ ਕੈਂਸਰ ਤੋਂ ਵਾਪਸੀ ਦੇ ਚਾਂਸ ਬਹੁਤ ਹੀ ਘੱਟ ਹੁੰਦੇ ਨੇ। ਡਾਕਟਰ ਤੇ ਮਾਹਿਰਾਂ ਮੁਤਾਬਿਕ ਮਹਿਜ ਪੰਜ ਫੀਸਦੀ ਚਾਂਸ ਹੀ ਹੁੰਦੇ ਨੇ ਕਿ ਕੋਈ ਮਰੀਜ਼ ਕੈਂਸਰ ਦੀ ਚੌਥੀ ਸਟੇਜ ਤੋਂ ਕੈਂਸਰ ਨੂੰ ਮਾਤ ਦੇ ਕੇ ਫਿਰ ਤੰਦਰੁਸਤ ਹੋ ਜਾਵੇ ਜਾਂ ਇਸ ਤੋਂ ਬਚ ਕੇ ਨਿਕਲ ਜਾਣ ਦੇ ਵਿੱਚ ਕਾਮਯਾਬ ਹੋ ਸਕੇ।
ਸਿੱਧੂ ਜੇਲ੍ਹ ਤੋਂ ਬਾਹਰ ਆਉਂਦੇ ਹਨ ਤੇ ਸਿਆਸਤ ਤੋਂ ਕਦਮ ਪਿੱਛੇ ਖਿੱਚ ਲੈਂਦੇ ਹਨ। ਬਹੁਤ ਲੋਕ ਇਸ ਨੂੰ ਘਰੇਲੂ ਮਜਬੂਰੀਆਂ ਦੇ ਨਾਲ ਨਜਿੱਠਣ ਲਈ ਚੱਕਿਆ ਹੋਇਆ ਕਦਮ ਮੰਨਦੇ ਹਨ ਤੇ ਕਈ ਲੋਕ ਇਹ ਵੀ ਕਹਿੰਦੇ ਨੇ ਕਿ ਉਹਨਾਂ ਦਾ ਜਿਹੜਾ ਸਿਆਸੀ ਸਫ਼ਰ ਹੈ ਉਸ ਦਾ ਅੰਤ ਹੋ ਗਿਆ ਹੈ। ਇਹ ਮੰਨਿਆ ਜਾਂਦਾ ਹੈ ਕਿ ਸਿੱਧੂ ਆਪਣੇ ਸਿਆਸੀ ਸਫ਼ਰ ਦੇ ਅਖੀਰਲੇ ਪੜਾਅ ਦੇ ਉੱਤੇ ਪਹੁੰਚ ਗਏ ਨੇ। ਕਿਹਾ ਇਹ ਵੀ ਜਾਂਦਾ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਸਿੱਧੂ ਦੀ ਹੁਣ ਕੋਈ ਜਗ੍ਹਾ ਨਹੀਂ ਬਚੀ ਹੈ, ਉਹਨਾਂ ਦੀ ਜਗ੍ਹਾ ਹੋਰ ਲੀਡਰਾਂ ਨੇ ਮੱਲ ਲਈ ਹੈ, ਲੈ ਲਈ ਹੈ। ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਨਵਜੋਤ ਸਿੱਧੂ ਦੀ ਰੈਲੇਵੈਂਸੀ ਖਤਮ ਹੋ ਗਈ ਹੈ। ਖੈਰ, ਸਿੱਧੂ ਆਪਣੀ I L I P L commentary ਦੇ ਵਿੱਚ ਵਾਪਸੀ ਕਰਦੇ ਹਨ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹ ਬਿਲਕੁਲ ਹੀ ਗੈਰ ਹਾਜ਼ਰ ਰਹਿੰਦੇ ਨੇ, ਨਿਰਾਦਰ ਰਹਿੰਦੇ ਹਨ। ਇੱਕ ਵੀ ਜਗ੍ਹਾ ਤੇ ਉਹਨਾਂ ਨੇ ਪ੍ਰਚਾਰ ਨਹੀਂ ਕੀਤਾ। ਫੇਰ ਬੜੀਆਂ ਕਿਆਸਰਾਈਆਂ ਲਗਾਈਆਂ ਜਾਂਦੀਆਂ ਹਨ। ਕੋਈ ਕਹਿੰਦਾ ਹੈ ਕਿ ਕੈਂਸਰ ਦੇ ਇਲਾਜ ਜੋ ਕਿ ਬਹੁਤ ਮਹਿੰਗਾ ਹੈ, ਉਸ ਦੇ ਵਾਸਤੇ ਜੋ ਮਾਲੀ ਹਾਲਾਤ ਨੇ ਹਜੇ ਸ਼ਾਇਦ ਨਵਜੋਤ ਸਿੱਧੂ ਦੇ ਇੰਨੇ ਠੀਕ ਨਹੀਂ, ਉਹ ਮਾਲੀ ਹਾਲਾਤ ਠੀਕ ਕਰਨ ਦੇ ਲਈ ਉਹਨਾਂ ਨੇ ਆਈ ਪੀ ਐਲ ਦੇ ਵਿੱਚ ਕਮੈਂਟਰੀ ਲਈ ਵਾਪਸੀ ਕੀਤੀ ਹੈ। ਕੋਈ ਇਹ ਵੀ ਕਹਿੰਦਾ ਹੈ ਕਿ ਹੁਣ ਉਹ ਟੀਵੀ ਸ਼ੋਅ ਦੇ ਵਿੱਚ ਵੀ ਆਪਣੀ ਵਾਪਸੀ ਕਰਨਗੇ, ਜਲਦ ਉਹ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਵੀ ਦੇਖੇ ਜਾਣਗੇ। ਉਹਨਾਂ ਵੱਲੋਂ ਦੁਬਾਰਾ ਸਿਆਸੀ ਜੀਵਨ ਆਰੰਭਣ ਦੀਆਂ ਵੀ ਕਿਆਸਰਾਈਆਂ ਚੱਲਦੀਆਂ ਨੇ, ਪਾਰਟੀਆਂ ਬਦਲੇ ਜਾਣ ਦੇ ਚਰਚੇ ਵੀ ਆਮ ਰਹਿੰਦੇ ਨੇ। ਕਦੇ ਬੀਜੇਪੀ ਦੇ ਵਿੱਚ ਦੁਬਾਰਾ ਜਾਣ ਦੀ ਚਰਚਾ ਹੁੰਦੀ ਹੈ, ਕਦੇ ਆਮ ਆਦਮੀ ਪਾਰਟੀ ਦੇ ਵਿੱਚ ਦੁਬਾਰਾ ਜਾਣ ਦੀ ਚਰਚਾ ਹੁੰਦੀ ਹੈ, ਪਰ ਸਿੱਧੂ ਜਿਹੜੇ ਨੇ ਉਹ ਕੋਈ ਬਿਆਨਬਾਜ਼ੀ ਨਹੀਂ ਕਰਦੇ, ਉਹ ਆਪਣੀ ਚੁੱਪ ਧਾਰੀ ਰੱਖਦੇ ਨੇ, ਉਹ ਸਿਆਸਤ ਤੋਂ ਆਪਣੀ ਦੂਰੀ ਬਣਾਈ ਰੱਖਦੇ ਨੇ। ਵਿੱਚ ਵਿਚਾਲੇ ਕਦੀ-ਕਦੀ ਉਹ ਗਾਂਧੀ ਪਰਿਵਾਰ ਦੇ ਨਾਲ ਆਪਣੀ ਵਫਾਦਾਰੀ ਨੂੰ ਮੁੜ ਦੁਹਰਾਉਂਦੇ ਦੇਖੇ ਜਾਂਦੇ ਨੇ। ਰਾਹੁਲ ਤੇ ਪ੍ਰਿਯੰਕਾ ਗਾਂਧੀ ਦੇ ਲਈ ਉਹ ਆਪਣੀ ਵਫਾਦਾਰੀ ਨੂੰ, ਆਪਣੀ ਲਾਇਲਟੀ ਨੂੰ ਕਦੇ-ਕਦੇ ਵਿੱਚ-ਵਿੱਚ ਪੇਸ਼ ਕਰ ਦਿੰਦੇ ਨੇ ਤਾਂ ਕਿ ਉਹ ਬਿਲਕੁਲ ਹੀ ਗੈਰ ਪ੍ਰਸੰਗਿਤ ਨਾ ਹੋ ਜਾਣ। ਕਾਂਗਰਸ ਦੇ ਬਾਕੀ ਲੀਡਰ ਕਦੇ-ਕਦੇ ਇਹ ਬਿਆਨ ਸੁਣ ਕੇ ਉਹਨਾਂ ਨੂੰ ਇਹ ਯਾਦ ਰਹਿਣਾ ਚਾਹੀਦਾ ਹੈ ਕਿ ਸਿੱਧੂ ਹਜੇ ਵੀ ਕਾਂਗਰਸ ਦੇ ਵਿੱਚ ਹੀ ਹਨ। ਇਹ ਥੋੜ੍ਹਾ ਬਹੁਤ ਐਕਟੀਵਿਟੀ ਉਹ ਰੱਖਦੇ ਨੇ, ਇਸ ਤੋਂ ਇਲਾਵਾ ਬਿਲਕੁਲ ਹੀ ਚੁੱਪ ਪਸਰੀ ਹੋਈ ਸੀ। ਅਚਾਨਕ ਇੱਕੀ ਨਵੰਬਰ ਨੂੰ ਅੰਮ੍ਰਿਤਸਰ ਦੇ ਵਿਖੇ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਸ ਦੇ ਵਿੱਚ ਸਿੱਧੂ ਜੋੜਾ ਕਹਿ ਲਓ ਜਾਂ ਉਹਨਾਂ ਦਾ ਸਾਰਾ ਪਰਿਵਾਰ ਹੈ ਉਹ ਦਿਖਾਈ ਦਿੰਦਾ ਹੈ ਤੇ ਇਹ ਐਲਾਨ ਕੀਤਾ ਜਾਂਦਾ ਹੈ ਕਿ ਡਾਕਟਰ ਨਵਜੋਤ ਕੌਰ ਸਿੱਧੂ ਹੁਣ ਕੈਂਸਰ ਤੋਂ ਬਿਲਕੁਲ ਮੁਕਤ ਹੋ ਚੁੱਕੇ ਹਨ, ਯਾਨੀ ਕਿ ਪੂਰੀ ਤਰ੍ਹਾਂ ਉਹ ਸਿਹਤਯਾਬ ਹੋ ਚੁੱਕੇ ਹਨ। ਡਾਕਟਰ ਸਿੱਧੂ ਦਾ ਪੀਈਟੀ ਸਕੈਨ ਜਿਹੜਾ ਹੈ ਟੈਸਟ ਹੋਇਆ ਸੀ ਅੰਮ੍ਰਿਤਸਰ ਦੇ ਵਿੱਚ ਉਸੇ ਦਿਨ। ਇਹਨੂੰ ਪੋਸੀਟਰੋਲ ਐਮੀਨੇਸ਼ਨ ਟੋਮੋਗ੍ਰਾਫੀ ਨਾਮ ਦਾ ਟੈਸਟ ਵੀ ਇਹਨੂੰ ਕਿਹਾ ਜਾਂਦਾ ਹੈ, ਜਿਸ ਵਿੱਚ ਉਹਨਾਂ ਨੂੰ ਕੈਂਸਰ ਮੁਕਤ ਕਰਾਰ ਦਿੱਤਾ ਗਿਆ ਸੀ। ਮਤਲਬ ਉਹ ਉਹਨਾਂ ਦੇ ਵਿੱਚ ਕੈਂਸਰ ਦੇ ਹੁਣ ਕੋਈ ਵੀ ਕੀਟਾਣੂ ਨਹੀਂ ਪਾਏ ਗਏ ਤੇ ਉਹ ਬਿਲਕੁਲ ਪੂਰੀ ਤਰ੍ਹਾਂ ਸਿਹਤਯਾਬ ਹੋ ਗਏ ਨੇ, ਇਸ ਦਾ ਐਲਾਨ ਕੀਤਾ ਜਾਂਦਾ। ਇੱਥੇ ਤਾਂ ਸਭ ਕੁਝ ਠੀਕ ਠਾਕ ਰਹਿੰਦਾ ਹੈ, ਮਤਲਬ ਉਹਨਾਂ ਦੀ ਸਿਹਤਯਾਬੀ ਦਾ ਐਲਾਨ ਹੁੰਦਾ ਹੈ, ਸਾਰੇ ਬਿਲਕੁਲ ਖੁਸ਼ੀ ਦੀ ਖਬਰ ਹੈ ਇਹ ਮੰਨ ਕੇ ਚੱਲ ਰਹੇ ਹਨ ਕਿ ਕੋਈ ਐਡੀ ਵੱਡੀ ਨਾਮੁਰਾਦ ਬਿਮਾਰੀ ਤੋਂ ਠੀਕ ਹੋ ਗਿਆ ਹੈ, ਉਹ ਉਹਦਾ ਇਲਾਜ ਸਹੀ ਤਰੀਕੇ ਨਾਲ ਹੋ ਗਿਆ ਹੈ, ਕਾਮਯਾਬ ਹੋ ਗਿਆ ਹੈ ਇਲਾਜ। ਇੱਥੇ ਤੱਕ ਸਾਰਾ ਕੁਝ ਹੀ ਠੀਕ ਚੱਲ ਰਿਹਾ ਸੀ, ਲੇਕਿਨ ਇਸ ਤੋਂ ਬਾਅਦ ਸਿੱਧੂ ਉਹੀ ਆਪਣੇ ਪੁਰਾਣੇ ਬੜਬੋਲੇਪਨ ਦੇ ਅੰਦਾਜ਼ ਵਿੱਚ ਵਾਪਸ ਦਿਖਾਈ ਦਿੰਦੇ ਹਨ। ਇਹ ਦਾਅਵਾ ਕੀਤਾ ਜਾਂਦਾ ਹੈ ਕਿ ਸਿਰਫ ਚਾਲੀ ਦਿਨਾਂ ਦੇ ਵਿੱਚ ਮੈਂ ਆਪਣੀ ਪਤਨੀ ਨੂੰ ਕੈਂਸਰ ਵਰਗੀ ਖਤਰਨਾਕ ਬਿਮਾਰੀ ਦੇ ਮੂੰਹ ਤੋਂ ਕੱਢ ਕੇ ਲੈ ਆਇਆ ਹਾਂ। ਲਾਈਫ ਸਟਾਈਲ ਚੇਂਜ ਕਰਕੇ, ਖੁਰਾਕ ਵਿੱਚ ਤਬਦੀਲੀ ਕਰਕੇ ਇਹ ਸਾਰਾ ਕੁਝ ਮੁਮਕਿਨ ਹੈ। ਉਹ ਇੱਥੇ ਹੀ ਬਸ ਨਹੀਂ ਕਰਦੇ, ਲੇਕਿਨ ਉਹ ਅੱਗੇ ਵਿਸਥਾਰ ਵਿੱਚ ਚਲੇ ਜਾਂਦੇ ਨੇ ਤੇ ਪੂਰੀ ਡਿਟੇਲ ਦੇ ਵਿੱਚ ਦੱਸਦੇ ਨੇ ਕਿ ਕਿਵੇਂ ਕਿਵੇਂ ਕੀ ਕੀ ਖੁਰਾਕ ਮੈਡਮ ਸਿੱਧੂ ਵੱਲੋਂ ਲਈ ਗਈ। ਸਵੇਰੇ ਨਿੰਬੂ ਪਾਣੀ ਤੋਂ ਸ਼ੁਰੂ ਕਰਕੇ ਬਲੂਬੈਰੀਜ਼, ਜਾਂ ਉਹਨਾਂ ਨੇ ਕਿਹਾ ਕਿ ਜੇ ਕੋਈ ਅਫੋਰਡ ਨਹੀਂ ਕਰਦਾ, ਕੋਈ ਜਿਹੜੇ ਮਾੜੇ ਮਾਲੀ ਹਾਲਾਤ ਵਾਲੇ ਲੋਕ ਨੇ, ਉਹ ਸ਼ਹਿਤੂਤ ਖਾ ਲੈਣੇ ਦੀ ਜਗ੍ਹਾ ਤੇ blueberry ਕਾਫੀ ਮਹਿੰਗੀ ਹੁੰਦੀ ਹੈ, ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ। ਇਸ ਤੋਂ ਇਲਾਵਾ apple cider vinegar, Brazilian nuts, ਕੱਚੀ ਹਲਦੀ, ਨਿੰਮ ਦੇ ਪੱਤੇ, ਤੁਲਸੀ, ਛੋਟੀ ਇਲਾਇਚੀ, ਦਾਲਚੀਨੀ, ਬਦਾਮਾਂ ਦੇ ਆਟੇ ਦੀ ਰੋਟੀ, ਇਹਨਾਂ ਚੀਜ਼ਾਂ ਦੀ ਵਰਤੋਂ ਕਰਕੇ ਚਾਲੀ ਦਿਨਾਂ ਦੇ ਵਿੱਚ ਉਹ ਕਹਿੰਦੇ ਮੈਂ ਕੈਂਸਰ ਨੂੰ ਹਰਾ ਦਿੱਤਾ। ਕਰੋੜਾਂ ਰੁਪਏ ਖਰਚ ਕਰਕੇ ਬਾਹਰਲੇ ਮੁਲਕਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ, ਇੱਥੇ ਹੀ ਇਲਾਜ ਸੰਭਵ ਹੈ। ਆਪਣੇ ਜੀਵਨ ਜਿਉਣ ਦੇ ਤਰੀਕੇ ਦੇ ਵਿੱਚ ਬਦਲਾਅ ਕਰਨ ਦੀ ਲੋੜ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮੇਰੀ ਪਤਨੀ ਦਾ ਇਲਾਜ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਹੀ ਹੋਇਆ ਹੈ। ਸੋ ਇਹ ਆਸ ਦੀ ਕਿਰਨ ਉਹਨਾਂ ਨੇ ਹਜ਼ਾਰਾਂ ਲੋਕਾਂ ਦੇ ਵਿੱਚ ਜਗਾਈ ਜਿਹੜੇ ਕੈਂਸਰ ਦੀ ਬਿਮਾਰੀ ਤੋਂ ਪੀੜਤ ਨੇ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ, ਕੋਈ ਬਹੁਤੇ ਮਹਿੰਗੇ ਇਲਾਜਾਂ ਵਿੱਚ ਜਾਣ ਦੀ ਲੋੜ ਨਹੀਂ, ਇੱਥੇ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਹੋ ਜਾਂਦਾ ਹੈ। ਬਸ ਜੋ ਉਹਨਾਂ ਨੇ ਤਰੀਕਾ ਦੱਸਿਆ ਹੈ, ਜੋ ਉਹਨਾਂ ਨੇ ਖਾਣ ਪੀਣ ਦੇ ਵਿੱਚ ਬਦਲਾਅ ਕਰਨ ਦੀਆਂ ਗੱਲਾਂ ਕਹੀਆਂ ਨੇ, ਕਣਕ ਦੇ ਆਟੇ ਤੋਂ ਛੁਟਕਾਰਾ ਪਾ ਲਓ, ਚੀਨੀ ਤੋਂ ਛੁਟਕਾਰਾ ਪਾ ਲਓ, ਇਸ ਤਰ੍ਹਾਂ ਦੀਆਂ ਉਹਨਾਂ ਨੇ ਜੋ ਵੀ ਡਿਟੇਲਸ ਦੱਸੀਆਂ, ਇਹ ਉਹਨਾਂ ਵੱਲੋਂ ਆਪਣੇ ਤੌਰ ਤੇ ਇਲਾਜ ਦੱਸਿਆ ਗਿਆ ਕਿ ਕਿਵੇਂ ਉਹਨਾਂ ਨੇ ਕੈਂਸਰ ਦੀ ਬਿਮਾਰੀ ਨੂੰ ਹਰਾਇਆ।
ਉਸੇ ਹੀ ਸਮੇਂ ਉਹਨਾਂ ਦੀ ਇਹ ਪ੍ਰੈਸ ਕਾਨਫਰੰਸ ਜਦੋਂ ਖਤਮ ਹੁੰਦੀ ਹੈ, ਮੁੰਬਈ ਦੇ ਬਹੁਤ ਹੀ ਪ੍ਰਸਿੱਧ ਟਾਟਾ ਮੈਮੋਰੀਅਲ ਹਸਪੀਟਲ ਵੱਲੋਂ ਇਸ ਸਾਰੇ ਦਾਅਵਿਆਂ ਦਾ ਖੰਡਨ ਕੀਤਾ ਜਾਂਦਾ ਹੈ। ਉਹਨਾਂ ਵੱਲੋਂ ਕੈਂਸਰ ਦੇ ਮਰੀਜ਼ਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਗੈਰ ਪ੍ਰਮਾਣਿਤ ਇਲਾਜਾਂ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ, ਇਹਨਾਂ ਤੋਂ ਬਚਣਾ ਚਾਹੀਦਾ ਹੈ, ਅਜਿਹੇ ਇਲਾਜ ਠੀਕ ਨਹੀਂ ਹਨ। ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਅਜਿਹੇ ਬਿਆਨਾਂ ਦਾ ਵਿਸ਼ਵਾਸ ਨਾ ਕਰੋ, ਚਾਹੇ ਕੋਈ ਵੀ ਬੰਦਾ ਇਹ ਵਿਸ਼ਵਾ ਇਹ ਬਿਆਨ ਦਵੇ, ਕੋਈ ਵੀ ਵੱਡੀ ਹਸਤੀ, ਕਿਸੇ ਤਰ੍ਹਾਂ ਦੀ ਵੱਡੀ ਹਸਤੀ ਇਸ ਤਰ੍ਹਾਂ ਦੇ ਬਿਆਨ ਦਿੰਦੀ ਹੈ, ਉਹਨਾਂ ਦੇ ਉੱਪਰ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਗੈਰ ਵਿਗਿਆਨਿਕ ਤੇ ਆਧਾਰਹੀਨ ਨੁਸਖੇ ਉਹਨਾਂ ਵੱਲੋਂ ਇਹ ਕਰਾਰ ਦਿੱਤਾ ਜਾਂਦਾ ਹੈ ਕਿ ਜੋ ਵੀ ਸਿੱਧੂ ਵੱਲੋਂ ਕਿਹਾ ਗਿਆ ਹੈ ਉਹ ਗੈਰ ਵਿਗਿਆਨਿਕ ਨੇ ਤੇ ਆਧਾਰਹੀਨ ਨੁਸਖੇ ਹਨ, ਇਹਨਾਂ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ। ਕੈਂਸਰ ਦੇ ਇਲਾਜ ਲਈ ਸਰਜਰੀ ਦੀ ਤੇ ਕੀਮੋਥੈਰੇਪੀ ਵਰਗੇ ਇਲਾਜਾਂ ਦੀ ਲੋੜ ਹੈ, ਉਸ ਤੋਂ ਬਿਨਾਂ ਕੈਂਸਰ ਦਾ ਇਲਾਜ ਨਹੀਂ ਹੁੰਦਾ। ਹੁਣ ਜਦੋਂ ਟਾਟਾ ਮੈਮੋਰੀਅਲ ਹਸਪੀਟਲ ਵੱਲੋਂ ਇਹ ਖੰਡਨ ਕੀਤਾ ਜਾਂਦਾ ਹੈ, ਹੋਰ ਵੀ ਡਾਕਟਰਾਂ ਵੱਲੋਂ ਸਿੱਧੂ ਦੇ ਬਿਆਨਾਂ ਦੇ ਉੱਤੇ ਇਤਰਾਜ਼ ਜਤਾਇਆ ਜਾਂਦਾ ਹੈ। ਇਸ ਤੋਂ ਬਾਅਦ ਸਿੱਧੂ ਇੱਕ ਕਲੈਰੀਫਿਕੇਸ਼ਨ ਜਾਰੀ ਕਰਦੇ ਨੇ, ਉਹ ਟਵਿੱਟਰ ਦੇ ਉੱਤੇ, ਯਾਨੀ ਹੁਣ ਤਾਂ ਉਹ ਐਕਸ ਹੈ, ਐਕਸ ਪਲੇਟਫਾਰਮ ਦੇ ਉੱਤੇ ਆ ਕੇ ਇਹ ਕਲੈਰੀਫਿਕੇਸ਼ਨ ਦੇ ਦਿੰਦੇ ਨੇ ਕਿ ਕੈਂਸਰ ਦੀ ਲੜਾਈ ਦੇ ਵਿੱਚ surgery, chemotherapy, hormonal and targeted therapies, strict diet plan ਤੇ ਨਾਲ ਨਾਲ ਬਹੁਤ ਜ਼ਿਆਦਾ ਵੱਡੇ ਹੌਸਲੇ ਦੀ ਲੋੜ ਹੁੰਦੀ ਹੈ। ਇਹ ਸਿੱਧੂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜੋ ਉਹਨਾਂ ਵੱਲੋਂ ਵਹਿਮ ਭਰਮ ਫੈਲਾਇਆ ਗਿਆ ਹੈ ਉਸ ਤੋਂ ਕਿਵੇਂ ਛੁਟਕਾਰਾ ਪਾਇਆ ਜਾਵੇ, ਇਸ ਕੰਟਰੋਵਰਸੀ ਤੋਂ ਕਿਵੇਂ ਬਚਿਆ ਜਾਏ। ਉਹ ਇੱਕ ਟਵੀਟ ਕਰਕੇ ਇਸ ਤੋਂ ਬਚਣ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਅਜਿਹਾ ਨਹੀਂ ਹੁੰਦਾ। ਹੁਣ ਇੱਕ ਛੱਤੀਸਗੜ੍ਹ ਸਿਵਲ ਸੁਸਾਇਟੀ ਨਾਂ ਦੀ ਸੰਸਥਾ ਹੈ, ਉਹਨਾਂ ਵੱਲੋਂ ਨਵਜੋਤ ਸਿੱਧੂ ਨੂੰ ਨੋਟਿਸ ਭੇਜਿਆ ਗਿਆ ਹੈ ਕਿ ਜਿਹੜਾ ਵੀ ਤੁਸੀਂ ਇਲਾਜ ਦੇ ਸੰਬੰਧੀ ਦਾਅਵੇ ਕੀਤੇ ਨੇ ਉਹਨਾਂ ਦੇ ਦਸਤਾਵੇਜ਼ ਸਾਡੇ ਨਾਲ ਸਾਂਝੇ ਕਰੋ, ਉਹਨਾਂ ਦੇ ਪ੍ਰੂਫ ਸਾਡੇ ਨਾਲ ਸਾਂਝੇ ਕਰੋ, ਨਹੀਂ ਤਾਂ ਸਾਢੇ ਅੱਠ ਸੌ ਕਰੋੜ ਦਾ ਦਾਅਵਾ ਠੋਕਿਆ ਜਾਏਗਾ। ਉਹਨਾਂ ਨੇ ਸਾਢੇ ਅੱਠ ਸੌ ਕਰੋੜ ਦਾ ਦਾਅਵਾ ਸਿੱਧੂ ਦੇ ਉੱਤੇ ਕਰ ਦਿੱਤਾ ਹੈ, ਕਾਨੂੰਨੀ ਨੋਟਿਸ ਭੇਜ ਦਿੱਤਾ ਗਿਆ ਹੈ, ਸੱਤ ਦਿਨ ਦੇ ਅੰਦਰ ਅੰਦਰ ਸਿੱਧੂ ਨੂੰ ਜਵਾਬ ਦੇਣ ਦੇ ਲਈ ਕਿਹਾ ਹੈ। ਸਿੱਧੂ ਵੱਲੋਂ ਕੋਸ਼ਿਸ਼ ਕੀਤੀ ਗਈ ਇਸ ਤੋਂ ਬਚਣ ਦੀ, ਇਹ ਕਿਹਾ ਗਿਆ ਕਿ ਡਾਕਟਰ ਤਾਂ ਰੱਬ ਦਾ ਰੂਪ ਹੁੰਦੇ ਨੇ, ਲੇਕਿਨ ਡਾਕਟਰਾਂ ਨੇ ਇਹ ਮੰਨਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਸਾਨੂੰ ਰੱਬ ਦਾ ਦਰਜਾ ਦੇਣ ਦੀ ਕੋਈ ਲੋੜ ਨਹੀਂ ਹੈ, ਅਸੀਂ ਕਦੇ ਵੀ ਇਹ ਦਾਅਵਾ ਨਹੀਂ ਕਰਦੇ ਕਿ ਅਸੀਂ ਰੱਬ ਦਾ ਰੂਪ ਹਾਂ। ਇੱਥੋਂ ਤੱਕ ਡਾਕਟਰਾਂ ਨੇ ਆਪਣੀ ਤੁਲਨਾ ਇੱਕ ਕਾਰ ਮਕੈਨਿਕ ਨਾਲ ਵੀ ਕਰਨ ਦੀ ਕੋਸ਼ਿਸ਼ ਕੀਤੀ। ਉਹ ਕਹਿੰਦੇ ਜਿਵੇਂ ਕਾਰ ਦੇ ਵਿੱਚ ਜਾਂ ਤੁਹਾਡੇ ਵਾਹਨ ਦੇ ਵਿੱਚ ਕੀ ਪ੍ਰੋਬਲਮ ਹੈ, ਉਹ ਸਿਰਫ ਤੇ ਸਿਰਫ ਮਕੈਨਿਕ ਜਾਣਦਾ ਹੈ, ਉਹੀ ਉਸ ਨੂੰ ਠੀਕ ਕਰ ਸਕਦਾ ਹੈ। ਇਸੇ ਤਰੀਕੇ ਨਾਲ ਸਰੀਰ ਦਾ ਮਕੈਨਿਕ ਸਾਨੂੰ ਸਮਝਿਆ ਜਾਵੇ, ਸਾਨੂੰ ਉਨੀ ਕੁ ਹੀ ਇੱਜ਼ਤ ਦੇ ਦਿਓ, ਉਹੀ ਬਹੁਤ ਹੈ। ਰੱਬ ਨਾਲ ਸਾਡੀ ਤੁਲਨਾ ਨਾ ਕਰੋ, ਇਸ ਤਰ੍ਹਾਂ ਦੇ ਵਹਿਮ ਭਰਮ ਨਾ ਫੈਲਾਓ। ਇੱਥੋਂ ਤੱਕ ਵੀ ਕਿਹਾ ਗਿਆ ਕਿ ਨਵਜੋਤ ਸਿੱਧੂ ਨਾ ਤਾਂ ਆਯੁਰਵੈਦਿਕ ਦੇ ਡਾਕਟਰ ਹੈ, ਨਾ ਹੀ ਉਹ ਐਲੋਪੈਥੀ ਦੇ ਡਾਕਟਰ ਨੇ, ਫਿਰ ਉਹ ਕਿਸ ਬੇਸ ਦੇ ਉੱਤੇ, ਕਿਸ ਬਿਨਾਹ ਦੇ ਉੱਤੇ ਇਹਨਾਂ ਸਾਰੇ ਦਾਅਵਿਆਂ ਨੂੰ ਕਰ ਰਹੇ ਨੇ ਕਿ ਕੈਂਸਰ ਦਾ ਇਲਾਜ ਚਾਲੀ ਦਿਨ ਦੇ ਵਿੱਚ ਇਸ ਤਰੀਕੇ ਨਾਲ ਹੋ ਸਕਦਾ ਹੈ। ਹੁਣ ਇੱਥੇ ਇਹ ਕਿਹਾ ਜਾਣਾ ਵੀ ਬਹੁਤ ਜ਼ਰੂਰੀ ਹੈ ਕਿ ਸਿੱਧੂ ਵੱਲੋਂ ਜੋ ਵੀ ਦਾਅਵੇ ਕੀਤੇ ਗਏ ਉਹ ਮਿਸਲੀਡਿੰਗ ਕਿਹਾ ਜਾ ਸਕਦਾ ਹੈ ਉਹਨਾਂ ਨੂੰ, ਉਹ ਕੋਈ ਸਾਇੰਟੀਫਿਕ, ਉਹ ਕੋਈ ਵਿਗਿਆਨਿਕ ਦਾਅਵੇ ਨਹੀਂ ਹਨ ਔਰ ਨਾ ਹੀ ਉਹਨਾਂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਸਿਰਫ ਔਰ ਸਿਰਫ ਇਹਨਾਂ ਚੀਜ਼ਾਂ ਦਾ ਸੇਵਨ ਕਰਕੇ ਹੀ ਕੈਂਸਰ ਤੋਂ ਠੀਕ ਹੋਏ ਨੇ। ਨਾ ਹੀ ਇਹ ਕਿਹਾ ਜਾ ਸਕਦਾ ਕਿ ਉਹਨਾਂ ਦਾ ਸਾਰਾ ਇਲਾਜ ਹੀ ਰਜਿੰਦਰਾ ਹਸਪਤਾਲ ਤੋਂ ਹੋਇਆ ਹੈ। ਸਿੱਧੂ ਜੋੜੇ ਨੇ ਕਾਫੀ ਜਗ੍ਹਾ ਤੋਂ ਆਪਣਾ ਇਲਾਜ ਕਰਾਇਆ ਹੈ, ਵੱਖ-ਵੱਖ ਹਸਪਤਾਲਾਂ ਤੋਂ ਇਲਾਜ ਕਰਾਇਆ ਗਿਆ ਹੈ, ਲੇਕਿਨ ਉਹਨਾਂ ਦਾ ਜਿਹੜਾ ਸਭ ਤੋਂ ਜ਼ਿਆਦਾ ਇਲਾਜ ਹੋਇਆ ਹੈ, ਮੇਨ ਇਲਾਜ ਕਿਹਾ ਜਾ ਸਕਦਾ ਹੈ, ਵੱਡਾ ਪੱਧਰ ਤੇ ਜਿੱਥੋਂ ਉਹਨਾਂ ਦੀ ਟਰੀਟਮੈਂਟ ਹੋਈ ਹੈ, ਉਹ ਯਮੁਨਾ ਨਗਰ ਦਾ ਵਰਿਆਮ ਸਿੰਘ ਹਸਪੀਟਲ ਹੈ, ਜਿੱਥੋਂ ਦੇ ਡਾਕਟਰ ਰੁਪਿੰਦਰ ਬੱਤਰਾ ਨੇ ਉਹਨਾਂ ਦਾ ਇਲਾਜ ਕੀਤਾ ਹੈ। Doctor Rupinder Batra Tata memorial hospital ਵਿੱਚ ਹੀ ਕੈਂਸਰ ਦੇ ਮਾਹਿਰ ਵਜੋਂ ਪਹਿਲਾਂ ਕੰਮ ਕਰਦੇ ਸੀ, ਹੁਣ ਉਹਨਾਂ ਦਾ ਆਪਣਾ ਹਸਪਤਾਲ ਯਮੁਨਾ ਨਗਰ ਵਿੱਚ ਹੈ, ਹਰਿਆਣਾ ਦੇ ਵਿੱਚ, ਜਿੱਥੋਂ ਇਹ ਇਲਾਜ ਹੋਇਆ ਹੈ। ਲੇਕਿਨ ਨਵਜੋਤ ਸਿੰਘ ਸਿੱਧੂ ਵੱਲੋਂ ਇਹ ਸਾਰੀਆਂ ਚੀਜ਼ਾਂ ਦਾ ਜ਼ਿਕਰ ਨਹੀਂ ਕੀਤਾ ਗਿਆ। ਉਹਨਾਂ ਵੱਲੋਂ ਲੋਕਾਂ ਨੂੰ ਇੱਕ ਤਰੀਕੇ ਨਾਲ ਮਿਸਲੀਡ ਕੀਤਾ ਗਿਆ ਜਾਂ ਆਪਣੇ ਆਪ ਨੂੰ ਐਡਾ ਵੱਡਾ ਯੋਧਾ ਦਿਖਾਇਆ ਗਿਆ ਕਿ ਮੈਂ ਚਾਲੀ ਦਿਨ ਦੇ ਵਿੱਚ ਹੀ ਸਾਰਾ ਕੁਝ ਬਦਲ ਕੇ ਰੱਖ ਦਿੱਤਾ, ਐਡੀ ਭਿਆਨਕ ਬਿਮਾਰੀ ਤੋਂ ਜਿੱਤਣ ਦੇ ਵਿੱਚ ਕਾਮਯਾਬੀ ਹਾਸਲ ਕਰ ਲਈ ਤੇ ਆਹ ਕੁਝ ਚੀਜ਼ਾਂ ਨੇ ਜਿਨ੍ਹਾਂ ਦਾ ਬਦਲ ਕਰਕੇ, ਜਿਨ੍ਹਾਂ ਨੂੰ ਮੈਂ ਆਪਣੀ ਖੁਰਾਕ ਦੇ ਵਿੱਚੋਂ ਘਟਾ ਕੇ, ਚੇਂਜ ਕਰਕੇ ਇਸ ਵੱਡੀ ਬਿਮਾਰੀ ਤੋਂ ਜਿੱਤਣ ਦੇ ਵਿੱਚ ਕਾਮਯਾਬ ਹੋ ਸਕਿਆ। ਇਹ ਉਹਨਾਂ ਵੱਲੋਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਉਹਨਾਂ ਦੀ ਧਰਮ ਪਤਨੀ ਜਿਹੜੇ ਨੇ ਉਹ ਵੀ ਡਾਕਟਰ ਨੇ, ਉਹਨਾਂ ਵੱਲੋਂ ਕੁਝ ਵੀ ਜ਼ਿਆਦਾ ਇਸ ਸਾਰੀ ਪ੍ਰੈਸ ਕਾਨਫਰੰਸ ਦੇ ਵਿੱਚ ਨਹੀਂ ਕਿਹਾ ਗਿਆ, ਬਿਆਨ ਨਹੀਂ ਕੀਤਾ ਗਿਆ, ਜਦਕਿ ਲੜਾਈ ਉਹਨਾਂ ਵੱਲੋਂ ਹੀ ਲੜੀ ਗਈ ਹੈ। ਜਦੋਂ ਉਹ ਡਾਇਗਨੋਜ਼ ਹੋਇਆ ਸੀ ਕੈਂਸਰ, ਉਦੋਂ ਤਾਂ ਸਿੱਧੂ ਹਜੇ ਜੇਲ੍ਹ ਵਿੱਚ ਹੀ ਸਨ, ਇਲਾਜ ਤਾਂ ਬਾਹਰ ਹੋ ਰਿਹਾ ਸੀ, ਉਹਨਾਂ ਦੀਆਂ ਸਰਜਰੀਆਂ ਹੋਈਆਂ ਨੇ, ਕੀਮੋਥੈਰੇਪੀ ਹੋਈ ਹੈ, ਸਾਰਿਆਂ ਨੂੰ ਪਤਾ ਹੈ। ਲੇਕਿਨ ਪ੍ਰੈਸ ਕਾਨਫਰੰਸ ਵਿੱਚ ਸਿੱਧੂ ਨੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚ ਕੇ ਸਿਰਫ ਔਰ ਸਿਰਫ ਆਪ ਸੁਰਖੀਆਂ ਦੇ ਵਿੱਚ ਵਾਪਸ ਆਉਣ ਦੀ ਆਪਾਂ ਕਹਿ ਲਈਏ ਕੋਸ਼ਿਸ਼ ਕੀਤੀ। ਕੀ ਸੁਰਖੀਆਂ ਦੇ ਵਿੱਚ ਆਉਣ ਲਈ ਤੁਸੀਂ ਕੁਛ ਵੀ ਦਾਅਵਾ ਪੇਸ਼ ਕਰ ਸਕਦੇ ਹੋ, ਇਹ ਪਤਾ ਹੁੰਦੇ ਹੋਏ ਵੀ ਕਿ ਤੁਹਾਡੀਆਂ ਗੱਲਾਂ ਲੱਖਾਂ ਲੋਕ ਸੁਣਨਗੇ ਤੇ ਬਹੁਤ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਇਸ ਬਿਮਾਰੀ ਤੋਂ ਪੀੜਤ ਨੇ, ਸ਼ਾਇਦ ਉਹ ਮਹਿੰਗਾ ਇਲਾਜ ਅਫੋਰਡ ਨਹੀਂ ਕਰ ਸਕਦੇ? ਕੀ ਤੁਸੀਂ ਉਹਨਾਂ ਨੂੰ ਇਹ ਝੂਠੀ ਤਸੱਲੀ ਦੇ ਰਹੇ ਹੋ ਕਿ ਹਲਦੀ, ਨਿੰਮ ਦੇ ਪੱਤੇ ਵਗੈਰਾ ਵਰਤ ਕੇ ਹੀ ਬਹੁਤ ਸੌਖੇ ਤਰੀਕੇ ਨਾਲ ਤੁਸੀਂ ਇਸ ਬਿਮਾਰੀ ਤੋਂ ਛੁਟਕਾਰਾ ਪਾ ਸਕਦੇ ਹੋ। ਕੀ ਉਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਭਰਮ ਫੈਲਾ ਰਹੇ ਹੋ ਤੁਸੀਂ ਸਿਰਫ ਆਪਣੀ ਫੋਕੀ ਸ਼ੋਹਰਤ ਖੱਟਣ ਦੇ ਲਈ, ਫੋਕੀ ਵਾਹਵਾ ਦੇ ਲਈ? ਕੀ ਇਹ ਜਾਇਜ਼ ਹੈ? ਕੀ ਇਸ ਦੇ ਨਾਲ ਤੁਹਾਡਾ ਸਿਆਸੀ ਜਿਹੜਾ ਕੈਰੀਅਰ ਹੈ ਉਹ ਦੁਬਾਰਾ ਖੜ੍ਹਾ ਹੋ ਸਕਦਾ ਹੈ? ਇੱਕ ਪਾਸੇ ਤਾਂ ਇਸ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਜਿਹਦੇ ਵਿੱਚ ਇੱਕ ਬੱਚਾ ਭੁੱਖੇ ਭਾਣੇ ਸਕੂਲ ਜਾਂਦਾ ਹੈ ਕਿਉਂਕਿ ਉਹਨਾਂ ਦੇ ਘਰ ਵਿੱਚ ਕਣਕ ਦਾ ਆਟਾ ਵੀ ਨਹੀਂ ਹੁੰਦਾ, ਤੇ ਦੂਜੇ ਪਾਸੇ ਸਿੱਧੂ ਬਦਾਮਾਂ ਦੇ ਆਟੇ ਦੀ ਰੋਟੀ ਖਾਣ ਦੀ ਪੇਸ਼ਕਸ਼ ਕਰ ਰਹੇ ਨੇ, ਸਲਾਹ ਦੇ ਰਹੇ ਹਨ। ਉਹ ਕਹਿੰਦੇ ਹਨ ਬਹੁਤ ਦੁਨੀਆ ਕਣਕ ਖਾਣਾ ਛੱਡ ਰਹੀ ਹੈ ਤੇ ਕਣਕ ਖਾਣ ਕਰਕੇ ਵੀ ਕੈਂਸਰ ਹੋ ਸਕਦਾ ਹੈ ਤੇ ਕਣਕ ਖਾਣਾ ਛੱਡ ਕੇ ਬਦਾਮਾਂ ਦੇ ਆਟੇ ਦੀ ਰੋਟੀ ਖਾਣੀ ਚਾਹੀਦੀ ਹੈ। ਜਿੱਥੇ ਲੋਕਾਂ ਨੂੰ ਇੱਕ ਵਕਤ ਰੋਟੀ ਨਸੀਬ ਨਹੀਂ ਹੋ ਰਹੀ, ਉੱਥੇ ਤੁਸੀਂ ਇਹ ਅਮੀਰਾਂ ਦੇ ਚੋਚਲੇ blueberries, ਬ੍ਰਾਜ਼ੀਲੀਅਨ ਨਟਸ ਤੇ ਬਦਾਮਾਂ ਦੇ ਆਟੇ ਖਾਣ ਦੇ ਇਲਾਜ ਦੇ ਤੌਰ ਤੇ ਇਹਨਾਂ ਨੂੰ ਪ੍ਰਚਲਿਤ ਕਰ ਰਹੇ ਹੋ, ਪ੍ਰਚਾਰਿਤ ਕਰ ਰਹੇ ਹੋ। ਇਹ ਕਿੰਨਾ ਕੁ ਜਾਇਜ਼ ਹੈ? ਕੀ ਸੁਰਖੀਆਂ ਵਿੱਚ ਬਣੇ ਰਹਿਣਾ ਇੰਨਾ ਜ਼ਰੂਰੀ ਹੈ, ਇੰਨਾ ਲਾਜ਼ਮੀ ਹੈ ਕਿ ਉਹਦਾ ਕੋਸਟ ਕੀ ਹੈ, ਉਹਦੀ ਕੀਮਤ ਕੀ ਹੈ, ਉਹ ਕੀਮਤ ਕੌਣ ਤਾਰੇਗਾ? ਇਹਨਾਂ ਸਾਰੀਆਂ ਗੱਲਾਂ ਤੁਹਾਡੇ ਖਿਆਲ ਵਿੱਚ, ਤੁਹਾਡੇ ਜ਼ਿਹਨ ਵਿੱਚ, ਤੁਹਾਡੇ ਮਨ ਵਿੱਚ ਨਹੀਂ ਆਉਂਦੀਆਂ। ਤੁਸੀਂ ਸਿਰਫ ਤੇ ਸਿਰਫ ਕੁਝ ਦਿਨਾਂ ਦੇ ਲਈ ਸਾਰੇ ਚੈਨਲਾਂ ਤੇ, ਸਾਰੇ ਸੋਸ਼ਲ ਮੀਡੀਆ ਦੇ ਉੱਤੇ ਛਾ ਜਾਣਾ ਚਾਹੁੰਦੇ ਹੋ ਤਾਂ ਕਿ ਵਾਪਸ ਤੁਹਾਡੀ ਗਿਣਤੀ ਉਸੇ ਤਰ੍ਹਾਂ ਉਸੇ ਲੀਡਰਾਂ ਦੇ ਵਿੱਚ, ਉਸੇ ਪਪੂਲੈਰਿਟੀ ਦੇ ਵਿੱਚ ਹੋ ਸਕੇ ਜਿਹੜੀ ਤੁਸੀਂ ਸਾਲ ਦੋ ਸਾਲ ਪਹਿਲਾਂ ਇੰਜੋਏ ਕਰਦੇ ਸੀ ਤੇ ਕੁਝ ਕਾਰਨਾਂ ਕਰਕੇ ਤੁਹਾਨੂੰ ਉਸ ਤੋਂ ਪਿੱਛੇ ਹਟਣਾ ਪਿਆ। ਇਕੱਲੇ ਸਿੱਧੂ ਹੀ ਨਹੀਂ, ਬਹੁਤ ਸਾਰੇ ਸਿਆਸੀ ਨੇਤਾ ਲੋਕਾਂ ਨੂੰ ਭਰਮਾ ਕੇ ਹੀ ਆਪਣੀ ਰਾਜਨੀਤੀ ਕਰਦੇ ਹਨ, ਪਰ ਜਦੋਂ ਇਹ ਕਿਸੇ ਦੇ ਜੀਵਨ ਦੇ ਨਾਲ ਜੁੜਿਆ ਹੋਵੇ, ਜਦੋਂ ਕਿਸੇ ਦੀ ਸਿਹਤ ਦੇ ਨਾਲ ਇਹ ਚੀਜ਼ਾਂ ਜੁੜੀਆਂ ਹੋਣ, ਉਦੋਂ ਇਸ ਤਰ੍ਹਾਂ ਦੇ ਦਾਅਵੇ ਕਰਨਾ, ਇਸ ਤਰ੍ਹਾਂ ਦਾ ਭਰਮ ਫੈਲਾਉਣਾ ਕਿੰਨਾ ਕੁ ਜਾਇਜ਼ ਹੈ? ਖੈਰ, ਸਿੱਧੂ ਆਪਣੇ ਬੁਣੇ ਹੋਏ ਜਾਲ ਦੇ ਵਿੱਚ ਖੁਦ ਫਸ ਚੁੱਕੇ ਨੇ। ਉਹਨਾਂ ਨੂੰ ਆਲੋਚਨਾ ਦਾ ਤਾਂ ਸਾਹਮਣਾ ਸਾਹਮਣਾ ਕਰਨਾ ਪੈ ਹੀ ਰਿਹਾ ਹੈ, ਹੁਣ ਜਿਹੜੇ ਕਾਨੂੰਨੀ ਤੌਰ ਦੇ ਉੱਤੇ ਵੀ ਲੜਾਈ ਲੜਨੀ ਪਵੇਗੀ। ਜਿਹੜੇ ਡਾਕਟਰਾਂ ਨੇ ਸਾਢੇ ਅੱਠ ਸੌ ਕਰੋੜ ਦਾ ਮੁਕੱਦਮਾ ਸਿੱਧੂ ਦੇ ਉੱਤੇ ਕੀਤਾ ਹੈ, ਲੀਗਲ ਨੋਟਿਸ ਭੇਜਿਆ ਹੈ, ਉਹ ਵੀ ਲੱਗਦਾ ਨਹੀਂ ਕਿ ਛੇਤੀ ਪਿੱਛੇ ਹਟਣ ਵਾਲੇ ਨੇ। ਉਹਨਾਂ ਵੱਲੋਂ ਵੀ ਦਸਤਾਵੇਜ਼ਾਂ ਦੀ ਮੰਗ ਇਸੇ ਲਈ ਕੀਤੀ ਗਈ ਹੈ ਔਰ ਇਹ ਵੀ ਕਿਹਾ ਗਿਆ ਹੈ ਕਿ ਜੇ ਸਿੱਧੂ ਦਸਤਾਵੇਜ਼ ਨਹੀਂ ਮੁਹੱਈਆ ਕਰਵਾ ਪਾਉਂਦੇ ਤਾਂ ਅਸੀਂ ਇਸ ਦਾਅਵੇ ਨੂੰ ਹੋਰ ਵੱਡਾ ਕਰ ਸਕਦੇ ਹਾਂ, ਪੰਜ ਸੌ ਮਿਲੀਅਨ ਡਾਲਰ ਤੱਕ ਅਸੀਂ ਜਾ ਸਕਦੇ ਹਾਂ। ਹਜੇ ਤਾਂ ਸਿਰਫ ਅਸੀਂ ਸਾਢੇ ਅੱਠ ਸੌ ਕਰੋੜ ਦਾ ਹੀ ਦਾਅਵਾ ਪੇਸ਼ ਕੀਤਾ ਹੈ। ਇਹ ਗੱਲ ਕਿੱਥੇ ਜਾ ਕੇ ਖਤਮ ਹੋਵੇਗੀ, ਇਹ ਕੰਟਰੋਵਰਸੀ ਸਿੱਧੂ ਨੂੰ ਕਿੰਨਾ ਨੁਕਸਾਨ ਪਹੁੰਚਾਏਗੀ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸ ਸਕਦਾ ਹੈ।
ਅਸੀਂ ਉਦੋਂ ਤੱਕ ਮੈਡਮ ਸਿੱਧੂ ਦੀ ਸਿਹਤਯਾਬੀ ਦੀ ਦੁਆ ਕਰਦੇ ਹਾਂ ਤੇ ਹੋਰ ਵੀ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦੇ ਗੈਰ ਪ੍ਰਮਾਣਿਤ ਦਾਅਵਿਆਂ ਦੇ ਪਿੱਛੇ ਨਾ ਲੱਗੋ। ਜੇ ਤੁਹਾਨੂੰ ਕੋਈ ਵੀ ਬਿਮਾਰੀ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨਾਲ ਤੁਸੀਂ ਗ੍ਰਸਤ ਹੋ, ਪੀੜਿਤ ਹੋ, ਤਾਂ ਉਹਦਾ ਠੀਕ ਇਲਾਜ ਸਿਰਫ ਡਾਕਟਰੀ ਸਹਾਇਤਾ ਨਾਲ ਹੀ ਸੰਭਵ ਹੈ। ਆਪਣੇ ਡਾਕਟਰਾਂ ਕੋਲ ਜਾਓ, ਉਹਨਾਂ ਵੱਲੋਂ ਦਿੱਤੇ ਗਏ ਇਲਾਜ ਜੋ ਨੇ, ਜੋ ਦੱਸੇ ਗਏ ਇਲਾਜ ਨੇ, ਉਹ ਫੋਲੋ ਕਰੋ ਤੇ ਆਪਣੀ ਸਿਹਤ ਦੇ ਨਾਲ ਕੋਈ ਖਿਲਵਾੜ ਨਾ ਕਰੋ। ਇਸ ਤਰ੍ਹਾਂ ਦੇ ਸ਼ੋਸ਼ੇ, ਇਸ ਤਰ੍ਹਾਂ ਦੇ ਸ਼ਗੂਫੇ ਸਿੱਧੂ ਨੂੰ ਜਾਂ ਹੋਰ ਵੀ ਬੜੇ ਲੋਕਾਂ ਨੂੰ ਛੱਡਣ ਦੀ ਆਦਤ ਹੈ। ਇਹ ਸੁਰਖੀਆਂ ਬਟੋਰਨ ਦੇ ਵਿੱਚ ਤਾਂ ਕੰਮ ਆਉਂਦੇ ਨੇ, ਕਿਸੇ ਦਾ ਜੀਵਨ ਬਚਾਉਣ ਦੇ ਵਿੱਚ ਇਹ ਕੰਮ ਨਹੀਂ ਆਉਂਦੇ। ਇਸ ਲਈ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਆਪਣੀ ਸਿਹਤ ਦਾ ਖਿਆਲ ਰੱਖੋ, ਕਿਸੇ ਵੀ ਤਰ੍ਹਾਂ ਦੇ ਲੋਕਾਂ ਦੇ ਬਹਿਕਾਵਿਆਂ ਦੇ ਵਿੱਚ ਨਾ ਆਓ, ਗਲਤ ਬਿਆਨੀ ਦੇ ਵਿੱਚ ਵਿਸ਼ਵਾਸ ਨਾ ਕਰੋ, ਆਪਣੀ ਸਿਹਤ ਦਾ ਖਿਆਲ ਕਰੋ, ਡਾਕਟਰਾਂ ਤੋਂ ਹੀ ਸਲਾਹ ਲੈ ਕੇ ਕਿਸੇ ਵੀ ਤਰੀਕੇ ਦੀ ਦਵਾਈ ਜਾਂ ਕਿਸੇ ਵੀ ਤਰੀਕੇ ਦਾ ਇਲਾਜ ਆਪਣਾ ਤੇ ਆਪਣੇ ਪਰਿਵਾਰਜਨਾਂ ਦਾ ਕਰੋ। ਇਸੇ ਅਪੀਲ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।